ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਲੰਗਿਆਣਾ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ। ਇੱਕ ਐਨੀਮਲ ਬਾਈ ਦਾ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲੈਨੇ ਆ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਦੀਪਾ ਵੀਰੇ, ਪਿੰਡ ਲੰਗਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
ਛਿਹੱਤਰ ਪੰਜ ਉਨੱਤੀ ਬਿਆਲੀ ਛੇ ਤਰਤਾਲੀ।
ਠੀਕ ਆ ਜੀ। ਇੱਕ ਐਨੀਮਲ ਸੇਲ ਆ, ਇਹਦੀ ਕੀ ਡਿਟੇਲ ਆ ਜੀ?
ਹਾਂ ਵੀਰੇ, ਇਹ ਵੀਰੇ ਪਹਿਲੇ ਸੂਏ ਸੂਣੀ ਆ ਤੇ ਊਂ ਥੋੜੀ ਇਹ ਵੀਰੇ ਰਹਿ ਗਏ ਚਾਰ ਕੁ ਦਿਨ ਇਹਦੇ।
ਠੀਕ ਆ ਜੀ। ਕਿੰਨੇ ਦਿਨਾਂ ਦੀ ਕੱਚੀ ਆ ਜੀ? ਚਾਰ ਦਿਨਾਂ ਦੀ ਕੱਚੀ ਆ।
ਹੂੰ
ਕਿੰਨੇ ਕਿਲੋ ਦੁੱਧ ਦੀ ਉਮੀਦ ਕਰਦੇ ਆ ਜੀ?
ਯਾਰ ਵੀਹ ਪਲੱਸ ਹੀ ਜਾਊ ਵੀਰੇ, ਬੈੜ ਵੱਡੀ ਹੋ ਕੇ ਬਣੀ ਆ, ਕੱਦ ਕੁੱਦ ਚੰਗਾ, ਸੰਭੀ ਚੰਗੀ ਆ।
ਠੀਕ ਆ ਜੀ। ਠੀਕ ਆ ਜੀ। ਥੋੜ੍ਹੀ ਜਿਹੀ ਵੱਡੀ ਹੋ ਕੇ ਬਣੀ ਬਾਈ ਦੱਸਦਾ ਵੈੜ। ਕੱਦ ਕਾਠ ਦੇ ਵੱਡੋਂ ਬਹੁਤ ਉੱਚੇ ਲੰਮੇ ਕੱਦ ਕਾਠ ਦੀ ਤੇ ਹੈਵੀ weight ਦੀ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨਾ ਜੀ, ਬਹੁਤ ਸੋਹਣੇ ਆ। ਚਾਰੇ ਥਣ ਨਿਖੜਵੇਂ, ਗਿੱਠ ਵਾਂਗੂ ਵਿੱਥੀ ਤੇ ਸੋਹਣਾ ਗੁਲਾਬੀ ਥਣ ਆ। ਕੱਢ ਲਓ ਜੀ ਬਾਹਰ। ਚਾਰ ਤੋਂ ਪੰਜ ਦਿਨ ਡੇਟ ਮੁਤਾਬਕ ਕੱਚੀ ਆ, ਬਾਕੀ ਦੋ ਚਾਰ ਦਿਨ ਪਸ਼ੂ ਉੱਪਰ ਵੀ ਲੈ ਜਾਂਦਾਗਾ। ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ, ਤਿਆਰੀ ਬਹੁਤ ਚੰਗੀ ਆ ਜੀ, ਦੇਖ ਸਕਦੇ ਹੋ ਠੋਸ ਲੇਵੇ ਦੀ ਪੂਰੀ ਆ। ਬਾਕੀ ਵਲ ਢਿੱਲਾਂ ਬਹੁਤ ਨੇ। ਲਿਆ ਵੀਰ ਵਾਪਸ ਹਵਾਨੇ 'ਚ, ਦੇਖ ਸਕਦੇ ਹੋ ਤੁਸੀਂ। ਚਾਰਾਂ ਪੰਜਾਂ ਦਿਨਾਂ ਤੱਕ ਪੂਰਾ ਹਵਾਨਾ ਦੁੱਧ ਨਾਲ ਭਰ ਲੈਣਾ ਜੀ ਵੈੜ ਨੇ। ਫੇਸ ਕੁਆਲਿਟੀ ਸੋਹਣੀ ਆ, ਬਹੁਤ ਵੱਡੇ ਕੱਦ ਕਾਠ ਦੀ, ਦੇਖ ਸਕਦੇ ਹੋ ਪੂਰਾ ਠੋਸ ਹਵਾਨਾ। ਵੀਹ ਪਲੱਸ ਦੁੱਧ ਦੀ ਬਾਈ ਉਮੀਦ ਕਰਦੇ ਆ, ਬਾਕੀ ਦੁੱਧ ਸੇਵਾ ਦਾ ਹੁੰਦਾ, ਕੋਈ ਵੀਰ ਵੱਧ ਸੇਵਾ ਕਰ ਲੂ ਵੱਧ ਵੀ ਦੇ ਸਕਦੀ ਆ। ਨੇੜੇ ਤੋਂ ਦਿਖਾ ਦਿੰਨੇ, ਪੂਰਾ ਠੋਸ ਲੇਵਾ ਜੀ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ ਜੀ, ਹੱਥੀ ਚਵਾਈ ਵਾਲੇ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਸੀਲ ਸਾਊ ਫੁੱਲ ਆ ਜੀ,
ਪੂਰੀ ਵੀਰੇ, ਜਿਵੇਂ ਮਰਜ਼ੀ, ਕੋਈ ਚੱਕਰ ਹੀ ਨਹੀਂ।
ਪੂਰੀ ਸੀਲ ਸਾਊ ਆ, ਦੇਖ ਸਕਦੇ ਹੋ ਬਾਈ ਨੇ ਦਿਖਾ ਹੀ ਦਿੱਤਾ ਤੁਸੀਂ। ਬਾਕੀ ਹਵਾਨੇ 'ਚ ਵਲ ਢਿੱਲਾਂ ਬਹੁਤ ਨੇ, ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂਗਾ। ਚਾਰ ਪੰਜ ਦਿਨਾਂ ਤੱਕ ਹਵਾਨਾ ਪੂਰਾ ਭਰ ਲੈਣਾ ਜੀ ਗਾਂ ਨੇ। ਕੀ ਮੁੱਲ ਕਰਦੇ ਬਾਈ ਇਹਦਾ?
ਇਹਦਾ ਬਾਹਠ ਹਜ਼ਾਰ ਰੁਪਇਆ ਵੀਰੇ।
ਮਾਨਤਾਨ ਹੋ ਜਾਊਗਾ ਜੀ?
ਹਾਂ ਹਾਂ ਵੀਰੇ, ਕੋਈ ਗੱਲ ਨਹੀਂ।
ਬਾਹਠ ਹਜ਼ਾਰ ਰੁਪਿਆ ਬਾਈ ਡਿਮਾਂਡ ਕਰਦੇ ਆ। ਬਾਕੀ ਜਿਹੜੇ ਵੀਰ ਨੂੰ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਮਾਨਤਾਨ ਜ਼ਰੂਰ ਕੀਤਾ ਜਾਊਗਾ ਜੀ। ਧੰਨਵਾਦ ਜੀ।